ਦੋਸਤੋ, ਸਾਡੇ ਜੀਵਨ ਵਿੱਚ ਬਹੁਤ ਵਾਰ ਹੁੰਦਾ ਹੈ ਕਿ ਜਦੋਂ ਅਸੀਂ ਆਪਣੀ ਥਾਂ ਤੇ ਸਹੀ ਹੁੰਦੇ ਹਾਂ ਤੇ ਸਾਹਮਣੇ ਵਾਲਾ ਵਿਅਕਤੀ ਵਾਰ-ਵਾਰ ਸਾਡਾ ਦਿਲ ਦੁਖਾਉਂਦਾ ਹੈ, ਸਾਡੀ ਕਦਰ ਨਹੀਂ ਕਰਦਾ, ਸਾਡੀ ਵੈਲਿਊ ਨੂੰ ਨਹੀਂ ਸਮਝਦਾ। ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਸਿਰਫ ਪੰਜ ਅਜਿਹੇ ਕੰਮ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਤੁਸੀਂ ਤਦ ਕਰੋਗੇ ਜਦੋਂ ਕੋਈ ਤੁਹਾਡੀ ਇੱਜ਼ਤ ਉਛਾਲੇ, ਬੇਇੱਜ਼ਤ ਕਰੇ, ਤੁਹਾਡੀ ਵੈਲਿਊ ਨੂੰ ਨਾ ਸਮਝੇ ਜਾਂ ਤੁਹਾਡੀ ਕਦਰ ਨਾ ਕਰੇ। ਤਾਂ ਤੁਸੀਂ ਇਹ ਪੰਜ ਕੰਮ ਕਰਨੇ ਨੇ। ਇਹ ਕੰਮ ਤੁਹਾਡੀ ਖੋਈ ਹੋਈ ਵੈਲਿਊ ਨੂੰ ਤੁਹਾਡੇ ਜੀਵਨ ਵਿੱਚ ਫਿਰ ਤੋਂ ਵਾਪਸ ਲੈ ਆਉਣਗੇ। ਕਿਸੇ ਦੇ ਪਿੱਛੇ ਭੱਜਣ ਦੀ ਤੁਹਾਨੂੰ ਕੋਈ ਲੋੜ ਨਹੀਂ। ਬਿਨਾਂ ਕਿਸੇ ਦੇ ਪਿੱਛੇ ਭੱਜੇ ਤੁਹਾਡੀ ਵੈਲਿਊ ਆਪਣੇ ਆਪ ਵਧੇਗੀ। ਲੋਕ ਤੁਹਾਡਾ ਸਨਮਾਨ ਕਰਨਗੇ। ਤੁਹਾਡੇ ਬਿਨਾਂ ਕੁਝ ਕਹੇ, ਬਿਨਾਂ ਕੁਝ ਕੀਤੇ ਲੋਕਾਂ ਦੇ ਸਾਹਮਣੇ ਤੁਸੀਂ ਆਪਣਾ ਮਹੱਤਵ ਦਿਖਾ ਪਾਓਗੇ। ਇਹ ਤਰੀਕੇ ਭਾਵੇਂ ਹੀ ਤੁਹਾਡੀ ਗੁਆਚੀ ਹੋਈ ਵੈਲਿਊ ਵਾਪਸ ਲਿਆਉਣ ਵਿੱਚ ਥੋੜ੍ਹਾ ਜਿਹਾ ਸਮਾਂ ਲੈਣਗੇ, ਪਰ ਇਹ ਤਰੀਕੇ ਚੌਵੀ ਕੈਰਟ ਸੋਨਾ ਨੇ। ਸੋ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣ ਲਈ ਵੀਡੀਓ ਨੂੰ ਅੰਤ ਤੱਕ ਦੇਖਣਾ ਲਾਜ਼ਮੀ ਹੈ। ਸੋ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਕਿ ਜਿਹੜਾ ਇਨਸਾਨ ਤੁਹਾਡੀ ਜ਼ਿੰਦਗੀ ਵਿੱਚੋਂ ਜਾਣਾ ਚਾਹੁੰਦਾ ਹੈ, ਉਸ ਨੂੰ ਤੁਸੀਂ ਰਾਜ਼ੀ ਖੁਸ਼ੀ ਚਲੇ ਜਾਣ ਦਿਓ। ਜਿਸ ਪਲ ਕਿਸੇ ਵਿਅਕਤੀ ਨੇ ਤੁਹਾਨੂੰ ਛੱਡਣ ਦਾ ਮਨ ਬਣਾ ਲਿਆ ਹੋਵੇ, ਤੁਹਾਡੇ ਵਿਰੋਧ ਵਿੱਚ ਜਾਣ ਦਾ ਇਰਾਦਾ ਬਣਾ ਲਿਆ ਹੋਵੇ, ਉਸੇ ਪਲ ਤੋਂ ਉਸ ਨੂੰ ਉਸਦੇ ਰਾਹ ਤੇ ਜਾਣ ਦਿਓ। ਉਸ ਨੂੰ ਕਹਿ ਦਿਓ ਕਿ ਤੂੰ ਜਿੱਥੇ ਜਾਣਾ ਹੈ ਜਾ, ਤੂੰ ਜੋ ਕਰਨਾ ਹੈ ਕਰ। ਉਸ ਵਿਅਕਤੀ ਨੂੰ ਇਹ ਅਹਿਸਾਸ ਦਿਲਾਓ ਕਿ ਉਸ ਦੇ ਜਾਣ ਨਾਲ ਜਾਂ ਉਸ ਦੁਆਰਾ ਤੁਹਾਨੂੰ ਵੈਲਿਊ ਘੱਟ ਦੇਣ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਤੁਹਾਡੀ ਵੈਲਿਊ ਉਸ ਤੋਂ ਪ੍ਰਭਾਵਿਤ ਨਹੀਂ ਹੈ। ਭਾਵੇਂ ਹੀ ਤੁਹਾਡੇ ਮਨ ਵਿੱਚ ਕਈ ਤਰ੍ਹਾਂ ਦੀਆਂ ਉਲਝਣਾਂ ਚੱਲ ਰਹੀਆਂ ਹੋਣ, ਭਾਵੇਂ ਹੀ ਤੁਹਾਨੂੰ ਅੰਦਰ ਹੀ ਅੰਦਰ ਰੋਣਾ ਆ ਰਿਹਾ ਹੋਵੇ, ਅੰਦਰੋਂ ਭਾਵੇਂ ਹੀ ਤੁਸੀਂ ਟੁੱਟ ਚੁੱਕੇ ਹੋਵੋ, ਪਰ ਘੱਟੋ ਘੱਟ ਉਸ ਪਲ ਉਸ ਵਿਅਕਤੀ ਦੇ ਸਾਹਮਣੇ ਉਸ ਸਥਿਤੀ ਵਿੱਚ ਜਿਸ ਪਲ ਤੁਹਾਨੂੰ ਅਜਿਹਾ ਲੱਗ ਰਿਹਾ ਹੈ ਕਿ ਸਾਹਮਣੇ ਵਾਲਾ ਵਿਅਕਤੀ ਤੁਹਾਡੀ ਕੋਈ ਪਰਵਾਹ ਨਹੀਂ ਕਰ ਰਿਹਾ, ਤੁਹਾਡੇ ਸਹੀ ਹੋਣ ਦੇ ਬਾਵਜੂਦ ਤੁਹਾਨੂੰ ਵੈਲਿਊ ਨਹੀਂ ਦੇ ਰਿਹਾ, ਤੁਹਾਨੂੰ ਇੱਜ਼ਤ ਨਹੀਂ ਦੇ ਰਿਹਾ, ਤਾਂ ਉਸੇ ਪਲ ਉਸ ਦਾ ਰਾਹ ਛੱਡ ਦਿਓ ਤੇ ਉਸ ਦੇ ਰਾਹ ਤੋਂ ਹਟ ਜਾਓ। ਉਹ ਆਪਣੇ ਰਾਹ ਤੇ ਤੇ ਤੁਸੀਂ ਆਪਣੇ ਰਾਹ ਤੇ। ਜਿੱਥੇ ਕਦਰ ਨਾ ਹੋਵੇ ਉੱਥੋਂ ਚੁੱਪ ਕਰਕੇ ਨਿਕਲ ਜਾਣ ਵਿੱਚ ਹੀ ਭਲਾਈ ਹੁੰਦੀ ਹੈ। ਅਜਿਹੇ ਲੋਕਾਂ ਨੂੰ ਜਿੱਥੇ ਜਾਣਾ ਹੈ ਜਾਣ ਦਿਓ, ਉਹਨਾਂ ਨੂੰ ਆਪਣੇ ਜੀਵਨ ਤੋਂ ਆਜ਼ਾਦ ਕਰ ਦਿਓ। ਉਸ ਵਿਅਕਤੀ ਨੇ ਜੋ ਕਰਨਾ ਹੋਵੇਗਾ ਉਹ ਕਰੇਗਾ, ਉਸਨੇ ਜਿੱਥੇ ਜਾਣਾ ਹੋਊ ਉਹ ਉੱਥੇ ਜਾਏਗਾ। ਹਾਂ, ਇਹ ਗੱਲ ਮੰਨਦੇ ਹਾਂ ਕਿ ਉਹਨਾਂ ਨੂੰ ਭੁੱਲਣਾ, ਦਿਲ ਤੋਂ ਕੱਢ ਕੇ ਸੁੱਟਣਾ, ਉਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੀਆਂ ਭਾਵਨਾਵਾਂ ਨੂੰ ਸੰਭਾਲਣਾ, ਇਹ ਸਭ ਸੌਖਾ ਨਹੀਂ ਹੁੰਦਾ। ਪਰ ਉਸ ਵਿਅਕਤੀ ਨੇ ਜੇਕਰ ਤੁਹਾਡਾ ਦਿਲ ਛਲਣੀ ਕਰ ਦਿੱਤਾ ਹੋਵੇ ਤਾਂ ਉਸ ਨੂੰ ਆਪਣੇ ਮੋਬਾਈਲ ਤੋਂ, ਦਿਲ ਤੋਂ, ਦਿਮਾਗ ਤੋਂ, ਸੋਸ਼ਲ ਮੀਡੀਆ ਤੋਂ ਹਟਾਉਣ ਦੀ ਕੋਸ਼ਿਸ਼ ਕਰੋ। ਹਟਾ ਦਿਓ ਉਹਨਾਂ ਨੂੰ ਜਿੱਥੋਂ ਹਟਾ ਸਕਦੇ ਹੋ। ਉਸ ਇਨਸਾਨ ਨੂੰ ਹਰ ਜਗ੍ਹਾ ਤੋਂ ਕੱਢ ਦਿਓ। ਹੁਣ ਤੁਸੀਂ ਇਹ ਨਾ ਸੋਚਿਓ ਕਿ ਅਜਿਹਾ ਕਰਨ ਨਾਲ ਕਿਵੇਂ ਵੈਲਿਊ ਵਧੇਗੀ। ਜ਼ਰੂਰ ਵਧੇਗੀ।
ਕਿਉਂਕਿ ਹਾਲੇ ਬਾਕੀ ਗੱਲਾਂ ਨੂੰ ਜਾਣਨਾ ਵੀ ਬਾਕੀ ਹੈ। ਉਸ ਵਿਅਕਤੀ ਨੂੰ ਆਜ਼ਾਦ ਕਰਨ ਤੋਂ ਬਾਅਦ ਤੁਹਾਡੇ ਮਨ ਵਿੱਚ ਜੋ ਸਕੂਨ ਤੇ ਸ਼ਾਂਤੀ ਹੋਵੇਗੀ, ਯਕੀਨ ਕਰਿਓ ਕੁਝ ਸਮੇਂ ਬਾਅਦ ਉਹ ਵੱਖਰੇ ਪੱਧਰ ਦੀ ਹੋਵੇਗੀ। ਕਿਸੇ ਨੇ ਵੀ ਤੁਹਾਨੂੰ ਤਕਲੀਫ ਦੇ ਕੇ ਤੁਹਾਡਾ ਇੰਨਾ ਜ਼ਿਆਦਾ ਦਿਲ ਦੁਖਾਇਆ ਹੈ, ਤੁਹਾਨੂੰ ਦੁਖੀ ਕੀਤਾ ਹੈ, ਤਾਂ ਇਸ ਦਾ ਸਭ ਤੋਂ ਚੰਗਾ ਤਰੀਕਾ ਇਹੀ ਹੈ ਕਿ ਜਿਸ ਨੇ ਵੀ ਤੁਹਾਡੀ ਬੇਇੱਜ਼ਤੀ ਕੀਤੀ ਹੋਵੇ, ਉਸ ਨੂੰ ਇੱਕ ਬੱਚਾ ਸਮਝ ਕੇ ਮਾਫ ਕਰ ਦਿਓ। ਉਸ ਦੀ ਨਾ ਸਮਝੀ ਤੇ ਦਇਆ ਕਰੋ, ਕਿਉਂਕਿ ਕਮੀ ਉਸ ਦੀ ਬੁੱਧੀ ਵਿੱਚ ਹੈ, ਉਸ ਦੀ ਸਮਝ ਵਿੱਚ ਹੈ, ਤੁਹਾਡੇ ਵਿੱਚ ਨਹੀਂ। ਮੈਂ ਜਾਣਦਾ ਕਿ ਇਹ ਸਭ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਇਕੱਲਾ ਮਹਿਸੂਸ ਕਰੋਗੇ। ਉਹਦੇ ਹੱਲ ਲਈ ਇਹ ਦੂਸਰੀ ਗੱਲ ਪੱਲੇ ਬੰਨ੍ਹ ਲਓ। ਦੂਸਰੀ ਗੱਲ ਇਹ ਹੈ ਕਿ ਉਸ ਇਨਸਾਨ ਦੇ ਨਾਲ ਰਹੋ ਜੋ ਤੁਹਾਡੇ ਨਾਲ ਹਮੇਸ਼ਾ ਖੜ੍ਹਾ ਰਿਹਾ ਹੈ, ਪਰ ਅਫਸੋਸ ਜਿਸ ਦੀ ਤੁਸੀਂ ਕਦੇ ਕਦਰ ਨਹੀਂ ਕੀਤੀ। ਉਸ ਵਿਅਕਤੀ ਦੇ ਨਾਲ ਜੁੜੋ ਜੋ ਤੁਹਾਡੇ ਨਾਲ ਤੁਹਾਡੀ ਮੌਤ ਤੱਕ ਖੜ੍ਹਾ ਰਹਿਣ ਵਾਲਾ ਹੈ, ਤੇ ਉਹ ਇਨਸਾਨ ਤੁਹਾਡੇ ਤੋਂ ਇਲਾਵਾ ਦੂਸਰਾ ਕੋਈ ਹੋ ਹੀ ਨਹੀਂ ਸਕਦਾ। ਤੁਸੀਂ ਉਹ ਇਕੱਲੇ ਇਨਸਾਨ ਹੋ ਜਿਸ ਦੇ ਨਾਲ ਜੇਕਰ ਤੁਸੀਂ ਜੁੜ ਗਏ ਤਾਂ ਫਿਰ ਤੁਹਾਨੂੰ ਇਸ ਦੁਨੀਆ ਵਿੱਚ ਕਿਸੇ ਹੋਰ ਦੋਸਤ ਦੀ ਲੋੜ ਨਹੀਂ। ਆਪਣੇ ਆਪ ਨਾਲ ਜੁੜੋ। ਆਪਣਾ ਜਿੰਨਾ ਸਮਾਂ ਤੁਸੀਂ ਉਸ ਨੂੰ ਦਿੰਦੇ ਸੀ, ਉਹ ਖੁਦ ਨੂੰ ਦਿਓ। ਆਪਣੇ ਆਪ ਨੂੰ ਖੋਜਣ ਦੀ ਕੋਸ਼ਿਸ਼ ਕਰੋ। ਆਪਣੀ ਮਨਚਾਹੀ ਤੇ ਚੰਗੀ ਥਾਂ ਤੇ ਘੁੰਮਣ ਜਾਓ। ਜਿਹੜਾ ਰੱਬ ਉਹਦੇ ਵਿੱਚ ਨਜ਼ਰ ਆਉਂਦਾ ਸੀ, ਉਸ ਨੂੰ ਆਪਣੇ ਆਪ ਵਿੱਚ ਦੇਖਣ ਦੀ ਕੋਸ਼ਿਸ਼ ਕਰੋ। ਆਪਣੇ ਜੀਵਨ ਨੂੰ ਮਜ਼ੇਦਾਰ ਤਰੀਕੇ ਨਾਲ ਜੀਓ। ਖੁਦ ਨੂੰ ਇਸ ਗੱਲ ਲਈ ਸਾਬਤ ਕਰੋ ਕਿ ਤੁਹਾਨੂੰ ਤੁਹਾਡੇ ਖੁਦ ਦੇ ਇਲਾਵਾ ਜ਼ਿਆਦਾ ਖੁਸ਼ ਹੋਰ ਕੋਈ ਨਹੀਂ ਰੱਖ ਸਕਦਾ। ਹਾਂਜੀ, ਤੁਸੀਂ ਇਕੱਲੇ ਹੋ। ਬਹੁਤ ਸਾਰੀਆਂ ਚੀਜ਼ਾਂ ਨੂੰ ਇਸ ਸੰਸਾਰ ਵਿੱਚ ਇਕੱਲਾ ਹੋਣਾ ਪੈਂਦਾ ਹੈ। ਉਹਨਾਂ ਦੀ ਇੱਕੋ ਇੱਕ ਖੂਬੀ ਇਹੀ ਹੁੰਦੀ ਹੈ ਕਿ ਉਹ ਇਸ ਦੁਨੀਆ ਵਿੱਚ ਇਕੱਲੇ ਹੁੰਦੇ ਨੇ। ਜਿਵੇਂ ਕਿ ਚੰਦ, ਸੂਰਜ, ਧਰਤੀ, ਇਹ ਸਭ ਇਕੱਲੇ ਨੇ ਤੇ ਇਸੇ ਕੁਦਰਤ ਦਾ ਇਹ ਹਿੱਸਾ ਨੇ, ਤੇ ਤੁਸੀਂ ਵੀ ਉਸੇ ਕੁਦਰਤ ਦਾ ਹਿੱਸਾ ਹੋ। ਤੁਸੀਂ ਵੀ ਉਸ ਦੇ ਦੁਆਰਾ ਬਣਾਏ ਗਏ ਹੋ ਜਿਸ ਨੇ ਇਹ ਸਭ ਕੁਝ ਬਣਾਇਆ ਹੈ। ਸੋ ਆਪਣੇ ਆਪ ਨਾਲ ਜੁੜੋ। ਤੀਸਰੀ ਗੱਲ ਕਿ ਆਪਣੀ ਗਵਾਈ ਹੋਈ ਵੈਲਿਊ, ਆਪਣੀ ਕਦਰ ਵਾਪਸ ਪਾਉਣ ਲਈ ਤੁਹਾਨੂੰ ਭਾਵੁਕ ਤਸਵੀਰ ਬਣਾਈ ਰੱਖਣੀ ਪਵੇਗੀ। ਕੋਈ ਜਲਨ ਨਹੀਂ, ਕੋਈ ਬਦਲੇ ਦੀ ਭਾਵਨਾ ਨਹੀਂ। ਆਪਣੇ ਮਨ ਨੂੰ ਸ਼ਾਂਤ ਰੱਖਣਾ ਹੋਵੇਗਾ। ਸ਼ਾਂਤ ਰਹਿ ਕੇ ਚੀਜ਼ਾਂ ਨੂੰ ਸਮਝਣਾ ਸਿੱਖੋ, ਸ਼ਾਂਤ ਰਹਿ ਕੇ ਲੜਨਾ ਸਿੱਖੋ ਤੇ ਜਿੱਤ ਕੇ ਆਪਣੀ ਵੈਲਿਊ ਆਪਣੇ ਆਪ ਵਧਾਉਣਾ ਸਿੱਖੋ। ਹੁਣ ਸ਼ਾਂਤ ਕਿਵੇਂ ਰਹੋਗੇ? ਜਦੋਂ ਖੁਦ ਦੇ ਬਾਰੇ ਚੰਗਾ ਸੋਚੋਗੇ, ਖੁਦ ਨੂੰ ਇਸ ਗੱਲ ਲਈ ਤਿਆਰ ਕਰੋਗੇ ਕਿ ਕਿਸੇ ਦੇ ਦੁਆਰਾ ਵੈਲਿਊ ਘਟਾਉਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੁਝ ਘਟਦਾ ਨਹੀਂ, ਕਿਉਂਕਿ ਮੈਂ ਕਿਸੇ ਦੇ ਫੈਸਲੇ ਦਾ ਮੁਹਤਾਜ ਨਹੀਂ ਹਾਂ। ਮੈਂ ਕੋਈ ਸਵਾਲ ਨਹੀਂ ਹਾਂ ਕਿ ਲੋਕ ਮੈਨੂੰ ਜੱਜ ਕਰਨ, ਹੱਲ ਕਰਨ। ਖੁਦ ਨੂੰ ਹਾਰੇ ਹੋਏ ਵਾਲੀ ਭਾਵਨਾ ਵਿੱਚ ਕਦੇ ਨਾ ਲਿਆਓ। ਕਿਸੇ ਨੇ ਜੇਕਰ ਤੁਹਾਨੂੰ ਰਿਸਪੈਕਟ ਨਹੀਂ ਦਿੱਤੀ ਤਾਂ ਉਸ ਵਿੱਚ ਉਸ ਦਾ ਨੁਕਸਾਨ ਹੈ, ਤੁਹਾਡਾ ਇਸ ਵਿੱਚ ਕੁਝ ਨਹੀਂ ਜਾਂਦਾ। ਪਤਾ ਹੈ ਕਿਉਂ? ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਕੀ ਹੋ, ਤੁਹਾਨੂੰ ਪਤਾ ਹੈ ਕਿ ਤੁਹਾਡੀ ਹੱਦ ਕੀ ਹੈ, ਤੁਹਾਨੂੰ ਪਤਾ ਹੈ ਕਿ ਤੁਹਾਡੀ ਸਮਰੱਥਾ ਕੀ ਹੈ। ਸਮਰੱਥਾ ਵਿੱਚੋਂ ਨਿਕਲ ਕੇ ਆਉਂਦੀ ਹੈ ਚੌਥੀ ਗੱਲ ਕਿ ਹਮੇਸ਼ਾ ਆਪਣੇ ਕਰੀਅਰ ਤੇ ਧਿਆਨ ਕੇਂਦਰਿਤ ਕਰੋ ਤੇ ਆਪਣੇ ਕੰਮ ਵਿੱਚ ਮਸਤ ਹੋ ਜਾਓ। ਆਪਣੀਆਂ ਖੂਬੀਆਂ ਨੂੰ ਤੁਸੀਂ ਹੀ ਲੱਭ-ਲੱਭ ਕੇ ਨਿਖਾਰੋ। ਆਪਣੇ ਜਨੂੰਨ ਨੂੰ ਸਮਝੋ, ਆਪਣੇ ਚੰਗੇ ਸ਼ੌਂਕਾਂ ਨੂੰ ਤੇਜ਼ ਕਰੋ। ਖੁਦ ਨੂੰ ਇੰਨਾ ਵਿਅਸਤ ਰੱਖੋ ਕਿ ਸਮੇਂ ਨੂੰ ਵੀ ਤੁਹਾਡੇ ਨਾਲ ਮਿਲਣ ਦੇ ਲਈ ਸਮਾਂ ਲੈਣਾ ਪਵੇ। ਆਪਣੇ ਆਪ ਨੂੰ ਆਪਣੇ ਸੁਪਨਿਆਂ ਲਈ ਇੰਨਾ ਵਿਅਸਤ ਕਰ ਦਿਓ ਕਿ ਤੁਸੀਂ ਇੱਜ਼ਤ, ਬੇਇੱਜ਼ਤ, ਵੈਲਿਊ, ਕਦਰ ਇਹਨਾਂ ਸਾਰੇ ਸ਼ਬਦਾਂ ਤੋਂ ਪਰੇ ਹੋ ਜਾਓ। ਤੇ ਜਦੋਂ ਤੁਸੀਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਹੋ ਜਾਓਗੇ ਤਾਂ ਆਪਣੇ ਹਰ ਇੱਕ ਪਲ ਨੂੰ ਕੰਮ ਵਿੱਚ ਤੇ ਸਿਰਫ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਵਿੱਚ ਲਗਾ ਦਿਓਗੇ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹੋਗੇ, ਤਾਂ ਫਿਰ ਤੁਹਾਡੇ ਕੋਲ ਸਮਾਂ ਨਹੀਂ ਹੋਵੇਗਾ ਕਿਸੇ ਤੋਂ ਬੇਇੱਜ਼ਤ ਹੋਣ ਦਾ, ਦੁਖੀ ਹੋਣ ਦਾ ਜਾਂ ਕਿਸੇ ਦਰਦ ਨੂੰ ਮਹਿਸੂਸ ਕਰਨ ਦਾ। ਜੇਕਰ ਲੋਕਾਂ ਦਾ ਕੰਮ ਤੁਹਾਨੂੰ ਬੇਇੱਜ਼ਤ ਕਰਨਾ ਹੈ, ਤੁਹਾਡੀ ਵੈਲਿਊ ਨੂੰ ਨਾ ਸਮਝਣਾ ਹੈ, ਤਾਂ ਫਿਰ ਤੁਹਾਡਾ ਵੀ ਕੰਮ ਸਿਰਫ ਤੇ ਸਿਰਫ ਆਪਣਾ ਕੰਮ ਕਰਨਾ ਹੈ। ਆਪਣੇ ਜੀਵਨ ਵਿੱਚ ਲੋਕਾਂ ਦਾ ਨਹੀਂ ਬਲਕਿ ਸੁਪਨਿਆਂ ਦਾ ਪਿੱਛਾ ਕਰਨਾ ਹੁੰਦਾ ਹੈ। ਜੇਕਰ ਲੋਕਾਂ ਦਾ ਪਿੱਛਾ ਕਰੋਗੇ ਤਾਂ ਲੋਕ ਆਉਣਗੇ, ਤੇ ਲੋਕ ਆਉਣਗੇ ਤਾਂ ਵਾਪਸ ਭੱਜ ਵੀ ਜਾਣਗੇ, ਪਰ ਸੁਪਨੇ ਪੂਰੇ ਨਹੀਂ ਹੋਣਗੇ। ਤੇ ਜੇਕਰ ਸੁਪਨਿਆਂ ਦਾ ਪਿੱਛਾ ਕਰੋਗੇ ਤਾਂ ਸੁਪਨਿਆਂ ਨੇ ਤਾਂ ਆਉਣਾ ਹੀ ਆਉਣਾ ਹੈ ਤੇ ਨਾਲ ਹੀ ਲੋਕ ਵੀ ਆਉਣਗੇ। ਲੋਕਾਂ ਵਿੱਚ ਤੁਹਾਡੀ ਗੱਲ ਮੰਨੀ ਜਾਵੇਗੀ, ਕਈ ਲੋਕ ਤੁਹਾਡੇ ਤੋਂ ਸਿੱਖਣਗੇ, ਤੁਹਾਡੀ ਵੈਲਿਊ ਕੀਤੀ ਜਾਵੇਗੀ, ਤੁਹਾਡੀ ਇੱਜ਼ਤ ਕੀਤੀ ਜਾਵੇਗੀ, ਤੁਹਾਡਾ ਸਨਮਾਨ ਕੀਤਾ ਜਾਵੇਗਾ। ਤੇ ਦੋਸਤੋ, ਜਦੋਂ ਤੁਹਾਨੂੰ ਤੁਹਾਡੀ ਗੁਆਚੀ ਹੋਈ ਵੈਲਿਊ ਵਾਪਸ ਮਿਲਣ ਲੱਗੇ ਤਾਂ ਇਹ ਪੰਜਵੀਂ ਗੱਲ ਤੁਹਾਡੇ ਕੰਮ ਆਵੇਗੀ ਜੋ ਕਦੇ ਨਹੀਂ ਭੁੱਲਣੀ ਚਾਹੀਦੀ, ਨਹੀਂ ਤਾਂ ਫਿਰ ਤੋਂ ਲੋਕ ਤੁਹਾਡੀ ਕਦਰ ਨਹੀਂ ਕਰਨਗੇ। ਪੰਜਵੀਂ ਗੱਲ ਇਹ ਹੈ ਕਿ ਫਿਰ ਤੋਂ ਆਪਣੀ ਜ਼ਿੰਦਗੀ ਵਿੱਚ ਕਿਸੇ ਦੀ ਵੀ ਵਾਪਸੀ ਨਾ ਹੋਣ ਦਿਓ। ਜਿਹੜੇ ਵਿਅਕਤੀ ਨੇ ਤੁਹਾਡੀ ਕਦਰ ਨਹੀਂ ਕੀਤੀ, ਜੋ ਤੁਹਾਡੀ ਦੋਸਤੀ, ਤੁਹਾਡੇ ਪਿਆਰ ਨੂੰ ਨਹੀਂ ਪਛਾਣਦਾ ਸੀ, ਤਦ ਜਦੋਂ ਤੁਸੀਂ ਕੁਝ ਨਹੀਂ ਸੀ, ਤਾਂ ਤੁਸੀਂ ਜਾਂ ਤਾਂ ਦੁਬਾਰਾ ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਨਾ ਜਾਓ ਜਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਨਾ ਆਉਣ ਦਿਓ। ਫਿਰ ਤੋਂ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਜਾ ਕੇ ਖੁਦ ਦੀ ਵੈਲਿਊ ਘਟਾਓ ਨਾ, ਕਿਉਂਕਿ ਤੁਸੀਂ ਤਾਂ ਖੁਦ ਨੂੰ ਹੁਣ ਬਦਲ ਲਿਆ ਹੈ, ਪਰ ਉਹ ਬੰਦਾ ਬਦਲਿਆ ਹੈ ਕਿ ਨਹੀਂ ਬਦਲਿਆ, ਇਸ ਬਾਰੇ ਤੁਹਾਨੂੰ ਪਤਾ ਨਹੀਂ ਹੋਵੇਗਾ। ਉਹਨਾਂ ਬੁਰੇ ਦਿਨਾਂ ਤੋਂ ਸਬਕ ਲੈ ਕੇ ਆਪਣੀ ਮਿਹਨਤ ਦੇ ਬਲਬੂਤੇ ਤੇ ਅੱਜ ਤੁਸੀਂ ਇੱਥੇ ਖੜ੍ਹੇ ਹੋ, ਇੱਥੇ ਤੱਕ ਪਹੁੰਚੇ ਹੋ। ਤੁਹਾਨੂੰ ਫਿਰ ਤੋਂ ਉਹੀ ਗਲਤੀ ਦੁਹਰਾ ਕੇ ਉਸ ਸਥਿਤੀ ਵਿੱਚ ਵਾਪਸ ਕਦੇ ਨਹੀਂ ਜਾਣਾ ਚਾਹੀਦਾ। ਹੁਣ ਤੱਕ ਜੋ ਇਹ ਨਵਾਂ ਰੂਪ ਬਣਾਇਆ ਹੈ, ਨਵੀਂ ਇੱਜ਼ਤ ਪਾਈ ਹੈ, ਤਾਂ ਤੁਸੀਂ ਹੁਣ ਇਹ ਨਵੇਂ ਰੂਪ ਵਿੱਚ ਹੀ ਰਹਿਣਾ ਹੈ, ਨਹੀਂ ਤਾਂ ਫਿਰ ਤੋਂ ਸਾਰੇ ਲੋਕ ਤੁਹਾਨੂੰ ਹਲਕੇ ਵਿੱਚ ਲੈਣਾ ਸ਼ੁਰੂ ਕਰ ਦੇਣਗੇ। ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਵੈਲਿਊ ਫਿਰ ਤੋਂ ਆਪਣੇ ਆਪ ਘਟਣ ਲੱਗੇਗੀ। ਜਦੋਂ ਉਸ ਇਨਸਾਨ ਨੂੰ ਤੁਸੀਂ ਪੂਰੀ ਤਰ੍ਹਾਂ ਭੁੱਲ ਜਾਓ ਤੇ ਉਹ ਫਿਰ ਤੋਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਦੀ ਕੋਸ਼ਿਸ਼ ਕਰੇ, ਤਾਂ ਉਸ ਨੂੰ ਕਹੋ ਕਿ ਮਾਫ਼ ਕਰਨਾ, ਹੁਣ ਮੇਰੀ ਜ਼ਿੰਦਗੀ ਵਿੱਚ ਤੇਰੀ ਉਹ ਜਗ੍ਹਾ ਨਹੀਂ ਰਹੀ ਜੋ ਪਹਿਲਾਂ ਹੋਇਆ ਕਰਦੀ ਸੀ। ਰਹਿਣਾ ਹੈ ਤਾਂ ਰਹੋ, ਵਰਨਾ ਜਾਓ।
ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹੁਣ ਉਹ ਜਗ੍ਹਾ ਮੈਂ ਕਿਸੇ ਵੀ ਇਨਸਾਨ ਨੂੰ ਦੇਣ ਦੀ ਬਜਾਏ ਆਪਣੇ ਆਪ ਨੂੰ ਦੇ ਦਿੱਤੀ ਹੈ। ਜੇਕਰ ਫਿਰ ਤੋਂ ਮੈਂ ਤੈਨੂੰ ਉਹੀ ਜਗ੍ਹਾ ਦੇ ਦੇਵਾਂਗਾ ਤਾਂ ਤੂੰ ਫਿਰ ਤੋਂ ਉਹੀ ਕੁਝ ਦੁਹਰਾਏਂਗਾ ਜੋ ਤੂੰ ਅੱਜ ਤੱਕ ਕਰਦਾ ਆ ਰਿਹਾ ਹੈ, ਜੋ ਤੂੰ ਪਹਿਲਾਂ ਕੀਤਾ ਸੀ ਮੇਰੇ ਨਾਲ। ਦੇਖੋ ਦੋਸਤੋ, ਇੱਜ਼ਤ ਤੇ ਵੈਲਿਊ ਦਾ ਚਲੇ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਮਿਹਨਤ ਦੇ ਬਲਬੂਤੇ ਉੱਪਰ ਆਪਣੀ ਇੱਜ਼ਤ ਨੂੰ ਪਾ ਕੇ, ਆਪਣੀ ਵੈਲਿਊ ਨੂੰ ਵਧਾ ਕੇ ਉਸ ਨੂੰ ਫਿਰ ਤੋਂ ਗੁਆ ਦੇਣਾ ਤੁਹਾਡੀ ਬੇਵਕੂਫੀ ਹੋਵੇਗੀ। ਸੋ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਵਿਚਲੀਆਂ ਦਸੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਤੁਸੀਂ ਹਮੇਸ਼ਾ ਖੁਸ਼ ਰਹਿ ਸਕਦੇ ਹੋ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਸ਼ੁਕਰੀਆ।